ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਮੈਂ Buta Kotli। ਆਪਾਂ ਡੇਲੀ ਬੇਸ ਤੇ ਵਿਕਾਊ ਮਸ਼ੀਨਰੀਆਂ ਲੈ ਕੇ ਆਪਣੇ ਚੈਨਲ ਤੇ ਬਈ ਆਉਂਦੇ ਰਹਿੰਦੇ ਆ ਤੇ ਅੱਜ ਆਪਾਂ ਫੇਰ 6 ਮਸ਼ੀਨਰੀਆਂ ਵਿਕਾਊ ਲੈ ਕੇ ਆਏ ਆਪਣੇ ਚੈਨਲ ਤੇ। ਤੇ ਕਿਸੇ ਵੀਰ ਭਰਾ ਨੇ ਕੋਈ ਵੀ ਮਸ਼ੀਨਰੀ ਵੇਚਣੀ ਹੋਵੇ, ਉਹਦੀ ਵੀਡੀਓ ਆਪਾਂ ਫ੍ਰੀ ਪਾਉਣੇ ਆ ਬਈ ਆਪਣੇ ਚੈਨਲ ਤੇ। ਆ ਉੱਪਰਲੇ ਨੰਬਰ ਤੇ ਆਪਦਾ ਐਡਰੈਸ ਭੇਜ ਦਿਆ ਕਰੋ, ਜੋ ਤੁਹਾਡੀ ਮਸ਼ੀਨਰੀ ਆ ਉਹਦੀ ਵੀਡੀਓ ਬਣਾ ਕੇ ਦੇ ਦਿਆ ਕਰੋ ਜਾਂ ਉਹਦੀਆਂ ਫੋਟੋਆਂ ਭੇਜ ਦਿਆ ਕਰੋ। ਵੀਡੀਓ 'ਚ ਬਈ ਸਾਰੀ ਮਸ਼ੀਨਰੀ ਵਧੀਆ ਦਿਖ ਜਾਂਦੀ ਹੈ, ਵੀਡੀਓ ਬਣਾ ਕੇ ਦੇ ਦਿਆ ਕਰੋਗੇ ਤਾਂ ਆਪਾਂ ਡੇਲੀ ਆਪਣੇ ਚੈਨਲ ਤੇ ਚਲਾਉਂਦੇ ਰਹਿੰਦੇ ਆ। ਤੇ ਜਿਹੜੀ ਆਪਾਂ ਬੋਲ ਕੇ ਤੁਹਾਡੀ ਕੰਡੀਸ਼ਨ ਦੱਸਣੀ ਆ ਸਾਰੀ ਮਸ਼ੀਨਰੀ ਦੀ, ਉਹ ਆਪਾਂ ਘਰੇ ਬਹਿ ਕੇ ਦੱਸਦੇ ਆ। ਤੁਸੀਂ ਉਹ ਪਰਚੀ ਲਿਖ ਕੇ ਭੇਜ ਦਿਆ ਕਰੋ ਵੀ ਆਹ ਸਾਡੀ ਮਸ਼ੀਨਰੀ ਆ ਤੇ ਆਹ ਫੋਟੋਆਂ ਬਾਈ ਤੇ ਆਹ ਇੰਨੇ ਮਾਡਲ ਆ, ਉਹ ਲਿਖ ਲੁੱਖ ਕੇ ਭੇਜ ਦਿਆ ਕਰੋ ਸਾਰਾ ਕੁਝ। ਤੇ ਆਪਾਂ ਫ੍ਰੀ ਵੀਡੀਓ ਪਾਉਣੇ ਆ ਆਪਣੇ ਚੈਨਲ ਤੇ। ਆ ਉੱਪਰਲੇ ਨੰਬਰ ਤੇ ਸਾਰਾ ਐਡਰੈਸ ਭੇਜ ਦਿਆ ਕਰੋ। ਤੇ ਆਪਣੀ ਵੀਡੀਓ ਨੂੰ ਬਈ ਜਿਹੜੇ ਭਰਾ ਆਪਣੇ ਚੈਨਲ ਨਾਲ ਨਵੇਂ ਜੁੜੇ ਆ ਤੇ ਆਪਣਾ ਚੈਨਲ ਨਹੀਂ ਕਰਿਆ ਬਾਈ ਫੋਲੋ, ਤੇ ਆਪਣਾ ਬਾਈ ਚੈਨਲ ਫੋਲੋ ਕਰ ਲਓ ਤੇ ਵੀਡੀਓ ਨੂੰ ਬਾਈ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ ਬਾਈ। ਤੇ ਸਭ ਤੋਂ ਪਹਿਲੇ ਨੰਬਰ ਤੇ ਟਰੈਕਟਰ ਕਿਸੇ ਵੀਰ ਭਰਾ ਨੇ ਲੈਣਾ ਹੋਵੇ, ਸਵਰਾਜ 855 ਟਰੈਕਟਰ ਬਾਈ, ਸਾਰੇ ਭਰਾ ਦੇਖ ਲਓ, 2008 ਮਾਡਲ ਆ ਤੇ ਪੰਜਾਬ ਨੰਬਰ ਆ। ਤੇ ਚਾਰੇ ਟਾਇਰ ਬਾਈ ਕਹਿੰਦਾ ਮੈਂ ਪਿੱਛੇ ਹੀ ਪਵਾਏ ਆ ਬਾਈ, ਝੋਨੇ ਮੌਕੇ ਪਵਾਏ ਆ ਤੇ ਮਾੜੇ ਮੋਟੇ ਘਸੇ ਆ ਚਾਰੇ ਟਾਇਰ, ਜਮਾਂ ਨਵੇਂ ਵਰਗੇ ਪਏ ਆ, 90 95 ਪੈਸੇ ਟਾਇਰ ਪਏ ਆ ਚਾਰੇ। ਕਿਸੇ ਵੀਰ ਭਰਾ ਨੇ ਬਈ ਇਹ 855 ਟਰੈਕਟਰ ਲੈਣਾ ਹੋਵੇ ਤੇ ਇਹ ਪਿੰਡ ਆ ਬਾਈ ਦਾ ਭਾਈ ਬਖਤੌਰ, ਤਲਵੰਡੀ ਸਾਬੋ ਦੇ ਕੋਲੇ ਪਿੰਡ ਰਹਿ ਗਿਆ ਬਾਈ ਭਾਈ ਬਖਤੌਰ ਤੇ ਜ਼ਿਲ੍ਹਾ ਬਠਿੰਡੇ 'ਚ ਪਿੰਡ ਆਉਂਦਾ ਭਾਈ ਬਖਤੌਰ, ਟਰੈਕਟਰ ਖੜਾ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਸਵਰਾਜ ਟਰੈਕਟਰ ਲੈਣਾ ਹੋਵੇ ਤੇ ਬਾਈ ਕੋਈ ਵਪਾਰੀ ਨਹੀਂ ਬਾਈ, ਥੋੜੀ ਜਿਹੀ ਖੇਤੀ ਕਰਦਾ 10-12 ਕਿੱਲਿਆਂ ਦੀ ਤੇ 10-12 ਕਿੱਲਿਆਂ ਵਾਹਣ ਤੇ ਟਰੈਕਟਰ ਚੱਲਿਆ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। 3 ਲੱਖ ਤੇ 50,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਵੀ ਦੇ ਦੂੰਗਾ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਸੋਨਾਲੀਕਾ ਟਰੈਕਟਰ ਲੈਣਾ ਹੋਵੇ, ਸਾਰੇ ਭਰਾ ਦੇਖ ਲਓ, 50 ਦਾ ਬਾਈ ਸੋਨਾਲੀਕਾ ਟਰੈਕਟਰ ਆ ਤੇ 2010 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ ਬਈ 50 ਕੁ ਪੈਸੇ ਆ ਟਰੈਕਟਰ ਦੇ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਇਹ ਮੱਲਣ ਏਰੀਏ 'ਚ ਟਰੈਕਟਰ ਖੜਾ ਬਈ, ਮੱਲਣ ਪੈਂਦਾ ਵੀ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ ਪਿੰਡ ਪੈਂਦਾ ਮੱਲਣ, ਤੇ ਮੱਲਣ ਏਰੀਏ 'ਚ ਟਰੈਕਟਰ ਖੜਾ। ਕਿਸੇ ਵੀਰ ਭਰਾ ਨੇ ਵੀ ਇਹ ਟਰੈਕਟਰ ਲੈਣਾ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੇ ਮੇਰਾ ਟਰੈਕਟਰ ਪੂਰਾ ਵਧੀਆ ਬਾਈ, ਵਾਹ ਕੇ ਚੈੱਕ ਕਰਕੇ ਮੇਰੇ ਘਰੋਂ ਟਰੈਕਟਰ ਲੈ ਜਾਓ। ਕਿਸੇ ਵੀਰ ਭਰਾ ਨੇ ਇਹ ਟਰੈਕਟਰ ਲੈਣਾ ਹੋਵੇ ਤੇ 3 ਲੱਖ ਤੇ 50,000 ਦੇ ਆਸੇ-ਪਾਸੇ ਬਾਈ ਕਹਿੰਦਾ ਮੈਂ ਟਰੈਕਟਰ ਦੇ ਦੂੰਗਾ। ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ ਕਿਸੇ ਵੀਰ ਭਰਾ ਨੇ ਵਰਨਾ ਕਾਰ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ ਵਰਨਾ ਕਾਰ ਲੈਣੀ ਹੋਵੇ ਤੇ 2012 ਮਾਡਲ ਆ ਤੇ ਪੰਜਾਬ ਨੰਬਰ ਆ ਤੇ ਚਾਰੇ ਟਾਇਰ 80-90 ਪੈਸੇ ਆ ਕਾਰ ਦੇ ਬਾਈ। ਕਿਸੇ ਵੀ ਵੀਰ ਭਰਾ ਨੇ ਬਈ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ ਸਾਰੇ ਪਾਸੋਂ ਮੇਰੀ ਕਾਰ ਬਈ ਓਕੇ ਆ, ਕਿਸੇ ਪਾਸੋਂ ਕੋਈ ਰੰਗ ਪੇਂਟ ਨਹੀਂ, ਸਾਰੀ ਓਰੀਜਨਲ ਕਾਰ ਪਈ ਆ। ਕਿਸੇ ਵੀਰ ਭਰਾ ਨੇ ਬਈ ਇਹ ਕਾਰ ਲੈਣੀ ਹੋਵੇ ਤੇ ਏਰੀਆ ਫਿਲੌਰ, ਫਿਲੌਰ ਏਰੀਏ 'ਚ ਬਈ ਕਾਰ ਖੜੀ ਆ। ਕਿਸੇ ਵੀਰ ਭਰਾ ਨੇ ਇਹ ਕਾਰ ਲੈਣੀ ਹੋਵੇ ਤੇ ਬਾਈ ਕਹਿੰਦਾ 3 ਲੱਖ ਤੇ 15,000 ਦੇ ਆਸੇ-ਪਾਸੇ ਮੈਂ ਕਾਰ ਬਈ ਦੇਊਂਗਾ। ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, 11-6 ਟਰਾਲੀ ਆ, 6 ਫੁੱਟ ਚੌੜੀ ਤੇ 11 ਫੁੱਟ ਲੰਮੀ ਟਰਾਲੀ ਆ ਤੇ ਜੈਕ ਵਾਲੀ ਟਰਾਲੀ ਆ ਬਾਈ, ਜੈਕ ਵਾਲੀ ਟਰਾਲੀ ਆ ਬਾਈ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਇਹ ਪਿੰਡ ਖੜੀ ਆ ਮੱਲਣ ਬਾਈ, ਮੱਲਣ ਪਿੰਡ ਦੋਦਾ ਕੌਣੀ ਕੋਲੇ ਪਿੰਡ ਰਹਿ ਗਿਆ ਮੱਲਣ, ਤੇ ਸ਼੍ਰੀ ਮੁਕਤਸਰ ਸਾਹਿਬ ਜ਼ਿਲ੍ਹੇ 'ਚ ਪਿੰਡ ਆਉਂਦਾ ਬਾਈ ਮੱਲਣ, ਤੇ ਮੱਲਣ ਪਿੰਡ ਖੜੀ ਆ ਬਾਈ ਟਰਾਲੀ। ਕਿਸੇ ਵੀਰ ਭਰਾ ਨੇ ਇਹ ਟਰਾਲੀ ਬਈ ਲੈਣੀ ਹੋਵੇ ਤੇ ਬਾਈ ਕਹਿੰਦਾ 1 ਲੱਖ ਦੇ ਆਸੇ-ਪਾਸੇ, ਪੂਰੇ ਲੱਖ ਦੇ ਟਰਾਲੀ ਦੇ ਦੂੰਗਾ ਬਾਈ। ਸਾਰੇ ਪਾਸੋਂ ਟਰਾਲੀ ਮੇਰੀ ਪੂਰੀ ਵਧੀਆ ਬਾਈ, ਵਜਨ ਵਜਨ ਪਾ ਕੇ ਚੈੱਕ ਕਰ ਲਓ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ, ਇਹ ਪਿੰਡ ਮੱਲਣ ਖੜੀ ਆ ਤੇ ਬਾਈ ਦਾ ਫੋਨ ਨੰਬਰ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ 18 ਤਵੀਆਂ ਲੈਣੀਆਂ ਹੋਣ, ਸਾਰੇ ਭਰਾ ਦੇਖ ਲਓ ਬਾਈ, ਕਿਸੇ ਵੀ ਵੀਰ ਭਰਾ ਨੇ ਬਾਈ 18 ਤਵੀਆਂ ਲੈਣੀਆਂ ਹੋਣ ਤੇ ਜਮਾਂ ਨਵੀਆਂ ਤਵੀਆਂ ਬਾਈ 18 ਤੇ 9 ਕੁਇੰਟਲ ਵਜਨ ਆ ਤਵੀਆਂ ਦਾ, 9 ਕੁਇੰਟਲ ਵਜਨ ਆ ਤਵੀਆਂ ਦਾ ਬਾਈ, 18 ਤਵੀਆਂ ਤੇ ਜਮਾਂ ਨਵੀਆਂ ਤਵੀਆਂ। ਕਿਸੇ ਵੀਰ ਭਰਾ ਨੇ ਇਹ ਤਵੀਆਂ ਲੈਣੀਆਂ ਹੋਣ ਤੇ ਏਰੀਆ ਅੰਮ੍ਰਿਤਸਰ, ਅੰਮ੍ਰਿਤਸਰ ਏਰੀਏ 'ਚ ਬਈ ਤਵੀਆਂ ਪਈਆਂ ਤੇ ਬਾਈ ਕਹਿੰਦਾ 75,000 ਦੀਆਂ ਤਵੀਆਂ ਮੈਂ ਦੇ ਦੂੰਗਾ ਬਾਈ। ਸਾਰੇ ਪਾਸੋਂ ਤਵੀਆਂ ਪੂਰੀਆਂ ਚੈੱਕ ਕਰਕੇ ਲੈ ਜਾਓ ਬਾਈ, ਜਮਾਂ ਨਵੀਆਂ ਤਵੀਆਂ, ਵਾਹ ਕੇ ਚੈੱਕ ਕਰ ਲਓ। ਏਰੀਆ ਬਾਈ ਕਹਿੰਦਾ ਸਾਡੇ ਵਾਹਣ ਵੂਹਣ ਵੀ ਵਿਹਲੇ ਹੋ ਗਏ ਇੱਧਰ। ਤੇ ਕਿਸੇ ਵੀਰ ਭਰਾ ਨੇ ਬਈ ਤਵੀਆਂ ਲੈਣੀਆਂ ਹੋਣ ਤੇ ਤਵੀਆਂ ਬਾਈ ਕਹਿੰਦਾ ਵਾਹ ਕੇ ਲੈ ਜਾਓ, ਪੂਰੇ 75,000 ਦੇ ਆਸੇ-ਪਾਸੇ ਤਵੀਆਂ ਬਈ ਦੇਊਂਗਾ। ਤੇ ਕਿਸੇ ਵੀਰ ਭਰਾ ਨੇ ਬਈ ਇਹ ਤਵੀਆਂ ਲੈਣੀਆਂ ਹੋਣ ਤੇ ਏਰੀਆ ਅੰਮ੍ਰਿਤਸਰ ਚ ਪਈਆਂ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਈ ਫੋਨ। ਬਾਈ ਜੀ, ਕਿਸੇ ਵੀਰ ਭਰਾ ਨੇ ਟਰਾਲੀ ਲੈਣੀ ਹੋਵੇ, ਸਾਰੇ ਭਰਾ ਦੇਖ ਲਓ ਬਾਈ, ਇਹ 10 ਫੁੱਟੀ ਬਈ ਟਰਾਲੀ ਆ, 10-6 ਟਰਾਲੀ ਆ, 6 ਫੁੱਟ ਚੌੜੀ ਤੇ 10 ਫੁੱਟ ਲੰਮੀ ਟਰਾਲੀ ਆ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਜੈਕ ਵਾਲੀ ਟਰਾਲੀ ਆ ਬਾਈ, ਤੇ ਏਰੀਆ ਮੌੜ ਮੰਡੀ, ਮੌੜ ਮੰਡੀ ਏਰੀਆ ਬਠਿੰਡੇ ਜ਼ਿਲ੍ਹੇ ਚ ਆਉਂਦਾ ਬਾਈ ਮੌੜ ਮੰਡੀ, ਤੇ ਮੌੜ ਮੰਡੀ ਏਰੀਏ 'ਚ ਵੀ ਟਰਾਲੀ ਖੜੀ ਆ। ਕਿਸੇ ਵੀਰ ਭਰਾ ਨੇ ਇਹ ਟਰਾਲੀ ਲੈਣੀ ਹੋਵੇ ਤੇ ਬਾਈ ਕਹਿੰਦਾ 1 ਲੱਖ ਤੇ 20,000 ਦੇ ਆਸੇ-ਪਾਸੇ ਮੈਂ ਟਰਾਲੀ ਵੀ ਦੇ ਦੂੰਗਾ ਲਿਫਟ ਵਾਲੀ। ਤੇ ਸਾਰੇ ਪਾਸੋਂ ਟਰਾਲੀ ਮੇਰੀ ਪੂਰੀ ਵਧੀਆ ਬਾਈ, ਵਜਨ ਵਜਨ ਪਾ ਕੇ ਚੈੱਕ ਕਰ ਲਓ। ਕਿਸੇ ਵੀਰ ਭਰਾ ਨੇ ਬਈ ਇਹ ਟਰਾਲੀ ਲੈਣੀ ਹੋਵੇ ਤੇ ਇਹ ਮੌੜ ਮੰਡੀ ਖੜੀ ਆ ਤੇ ਬਾਈ ਦਾ ਫੋਨ ਨੰਬਰ ਆ ਥੱਲੇ ਸਕਰੀਨ ਤੇ, ਤੇ ਲਾ ਲਿਓ ਬਾਈ ਨੂੰ ਬਾਈ ਫੋਨ। ਤੇ ਅੱਜ ਦੀਆਂ ਵੀਡੀਓ ਆਪਣੇ ਕੋਲੇ 6 ਸੀ ਮਸ਼ੀਨਰੀਆਂ ਦੀਆਂ ਬਾਈ, ਤੇ ਆਪਾਂ 6 ਮਸ਼ੀਨਰੀਆਂ ਦਿਖਾਤੀਆਂ ਤੇ ਕੱਲ ਨੂੰ ਨਵੀਆਂ ਮਸ਼ੀਨਰੀਆਂ ਲੈ ਕੇ ਆਪਾਂ ਫੇਰ ਆਵਾਂਗੇ। ਤੇ ਸਾਰਿਆਂ ਨੂੰ ਬਾਈ ਜੀ ਸਤਿ ਸ੍ਰੀ ਅਕਾਲ।